ਦੇ ਉੱਪਰ 7 ਐਫਆਈਆਰਸ ਨੇ ਐਂਡੀਪੀਐਸ ਟੈਗ ਦੇ ਅੰਡਰ ਮੇਰੇ ਨਾਲ ਹੀ ਸਾਰੇ ਲੋਕਾਂ ਨੂੰ ਸਪਲਾਈ ਕਰਦੇ ਸੀ 100 ਤੋਂ ਉੱਪਰ ਅਸੀਂ ਨਸ਼ਾ ਫਸਕਰ ਫੜ ਚੁੱਕੇ ਹਾਂ 108 ਟੋਟਲ ਅਰੈਸਟ ਹੋਏ ਇਕ ਜੋ ਟੰਡਨ ਮੋਹੱਲੇ ਤੇ ਵਿੱਚ ਇੱਕ ਮਨੀਸ਼ ਟੰਡਨ ਨਾ ਦਾ ਬੰਦਾ ਹੈਗਾ ਉਰਫ ਮਨੀ ਇਹਦੇ ਉੱਪਰ 7 ਐਫ ਆਰਜ਼ ਨੇ ਐਂਡੀਪੀਐਸ ਐਕਟ ਦੇ ਅੰਡਰ ਉਹਦੇ ਉੱਪਰ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਜਦੋਂ ਅਸੀਂ ਚੈੱਕ ਕੀਤਾ ਤੇ ਇਥੇ ਇਨਕ੍ਰੋਚਮੈਂਟਸ ਵਗੈਰਾ ਸੀ ਡਿਪਾਰਟਮੈਂਟ ਨੇ ਰਿਐਕਸ਼ਨ ਦਿੱਤਾ ਹੈਗਾ ਤੇ ਇਹਦੇ ਉੱਪਰ ਵੀ ਫੋਨ ਫੋਨ ਮਨੀਸ਼ ਟੰਡਨ ਦੱਸਿਆ ਰਿਹਾ ਹੈ ਇਸ ਕਸੂਬੀ ਖੇਲ ਦੇ ਵਿੱਚ ਹਾਂਜੀ ਸਾਤ ਤਸਕੀਰ ਪਰ ਰਿਪੋਰਟ ਇਹ ਡੀਡੀ ਵਾਲਾ ਥੱਲੇ ਕਰੀ ਲੋਕੋ ਡੀਡੀ ਵਾਲਾ ਲੋਕੋ ਦਾ ਮਤਲਬ ਕੰਪਨੀ ਦੇ ਸਾਰੇ ਲੋਕਾਂ ਨੂੰ ਪ੍ਰੋਕਟ ਪ੍ਰਾਈ ਕਰਨਾ ਸੀ ਤੇ ਕਾਫੀ ਸਾਰੇ ਤੋਂ ਪਰੇਕਟੇ 700 ਆਜੂਰ ਕਿਤੇ ਕਿਤੇ ਹੋ ਰਿਹਾ ਥੰਨਾ ਦੇ ਵਿੱਚ ਅੱਜ ਇੱਕ ਹੀ ਹੈਗਾ ਜੀ ਅੱਜ ਤੇ ਇਸ ਤੋਂ ਪਹਿਲਾਂ ਵੀ ਕੰਨਾ ਦੇ ਵਿੱਚ ਕਿਹੜਾ ਮੀਟ ਮਾਰਕੀਟ ਜੈਕਸ਼ਨ ਕੀਤਾ ਸੀ ਦੂਜਾ ਵੱਡਾ ਐਕਚੁਅਲੀ ਉਹਨਾਂ ਕਸ਼ਕਰ ਨੂੰ ਕੋਰਨਿੰਗ ਦੇਣਾ ਚਾਹੁੰਦੇ ਆ ਅ ਜਿੰਨੇ ਪਹਿਲਾਂ ਤੋਂ ਤੁਹਾਡੇ ਮਾਧਿਅਮ ਰਹੀਦੇ ਤੁਹਾਨੂੰ ਤੇ ਆਮ ਗਾਇਲ ਬਾਕੀ ਕੋਈ ਨਸਰਾ ਸ਼ਾਨੂੰ ਕੀ ਬੀਤੇ 20 ਦਿਨਾਂ ਦੇ ਵਿੱਚ ਅਸੀਂ ਹੁਣ ਤੱਕ 46 ਐਫਆਈਆਰ ਦਰਜ ਕਰ ਚੁੱਕੇ ਤੇ 100 ਤੋਂ ਉੱਪਰ ਅਸੀਂ ਨਸ਼ਾ ਤਸਕਰ ਫੜ ਚੁੱਕੇ ਤੇ 8 ਅਸੀਂ ਮਦਦ ਵੀ ਕਰ ਰਹੇ ਜਿਹੜੇ ਲੋਕੀ ਨਸ਼ਾ ਕਰਦੇ ਐ ਜਿਵੇਂ ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅ ਅੱਗੇ ਆਂਦੇ ਤੇ ਜਿੱਥੇ ਲੋਕੀ ਸਪੋਰਟ ਪੰਚਾਇਤ ਸਪੋਰਟ ਕਰਦੀ ਅਸੀਂ ਜਿੱਦਾਂ ਦੇ 8 ਜੋ ਐਡਿਕਟ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਵੀ ਭੇਜ ਕੇ ਕਰਾਇਆ ਅਸੀਂ ਆ ਹੋਰ ਵੀ ਪ੍ਰੋਪਰਟੀਆਂ ਆਇਡੈਂਟੀਫਾਈ ਕਰਕੇ ਜੋ ਬੰਦੀ ਕਾਨੂੰਨੀ ਕਾਰਵਾਈ ਦੇ ਅੰਦਰ ਫ੍ਰੀਜ਼ ਵੀ ਕੀਤੀ ਹੈਗੀ ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੇ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ 108 ਟੋਟਲ ਹੰਟ ਤੱਕ ਅਰੈਸਟ ਹੋਏ ਜਿਨ੍ਹਾਂ ਦੇ ਚਾਟ 32 ਵਿਅਕਤੀ ਪਰ ਐਕਸਟ ਤੇ ਜੋ 100 ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ 73 ਜੋ ਹੈ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ ਕਿ ਹੁਣ ਲੋਕੀਂ ਬੜੇ ਗੜਛੜ ਕੇ ਦੱਬ ਰਹੇ ਨੇ ਤੇ ਅਸੀਂ ਆਮ ਲੋਕਾਂ ਦੀ ਨੇ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹਾਂ 73 ਨਾਨ ਲਿਸਟਡ ਜੋ ਸਾਡੇ ਏਰੀਆ ਦੇ ਡਰਗ ਫੈਡਲਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲਾ ਚ ਭੇਜੇਗਾ ਤੇ ਮੈਂ ਤੁਹਾਡੇ ਥਰੂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹਾਂ ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਜਿਹੜੇ ਵੀ ਜੋ ਡਰਗਸ ਲੈਂਦੇ ਐ ਸਪੈਸ਼ਲੀ ਜੋ ਐਡਿਕਟਸ ਹੋ ਗਏ ਤੇ ਜੋ ਫੈਮਿਲੀਜ਼ ਵੀ ਐ ਜੋ ਆਹ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਣਾ ਚਾਹੁੰਦੀ ਐ ਤੇ ਉਹਨਾਂ ਨੂੰ ਕੋਈ ਆ অকਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆ ਸਾਨੂੰ ਦਿੱਤੀ ਤੌਰ ਤੇ ਉਹ ਦੇ ਆਪਣੀ ਗਾਰੰਟੀ ਦੇਣ ਕਿ ਉਹ ਨਸ਼ੇ ਦੇ ਨਾਂ ਤੋਂ ਵੇਚेंगे ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਆਪਣੀ ਕੋਈ ਕਹਾਣੀ ਜੀ ਸਮਾਲ ਰਿਕਵਰੀ ਜੀ ਕਰਨਾ ਹੈ ਸੀਂ ਨਾਲ ਹੀ ਮਦਦ ਵੀ ਟਰਾਈ ਕਰ ਰਹੇ ਅਸੀਂ ਇੰਡਸਟਰੀ ਵਾਲੇ ਵਾਲੇ ਜੋ ਜੋ ਕਲ ਅਸੋਸੀਏਸ਼ਨ ਸੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆ ਵਾਲੇ ਜੋ ਗੰਦਾ ਪੇਸ਼ਾ ਹੈਗੇ ਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟਰੀਮ ਜੋ ਸੋਸਾਇਟੀ ਦੀ ਹੋਵੇ ਉਹਦੇ ਅੰਦਰ ਅਸੀਂ ਮੁੱਖ ਤਾਰਾ ਦੇ ਅੰਦਰ ਲੈ ਕੇ ਆਈਏ ਇਸ ਇਲਾਕੇ ਦਾ ਇੱਕ ਬਹੁਤ ਕਰੋੜੀ ਜਿਹੜਾ ਘਟਾ ਹਡਾਣਾ ਕ੍ਰੈਕਟ ਹੋਇਆ ਸੀ ਗਿਲਦੀਪ ਸਿੰਘ ਰਾਣੋ ਜਿਹੜਾ ਕਿ ਜੇਲ੍ਹ ਦੇ ਵਿੱਚ ਪੰਦਾ ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗੀ ਕੀ ਉਸ ਪ੍ਰोसीडिंग ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਪਾਇਆ ਜਾ ਰਿਹਾ ਆ ਜੀ ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੇਗੇ ਅਸੀਂ ਚੈੱਕ ਕਰ ਰਹੇ ਹਾਂ ਕਿ ਅੱਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਿਹਾ ਸੀਗਾ ਕਾਫੀ ਨੋਟੋਰੀਅਸ ਰਿਹਾ ਹੈਗਾ ਹੁਣ ਤਾਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਬਟ ਅਸੀਂ ਕਾਨੂੰਨੀ ਤੌਰ ਤੇ ਉਹ ਵੀ ਮੋਕਅਪ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਲੋੜ हो सकता है लीगली जो कुछ हो पाए ओके के अंदर सोशल मीडिया पे भी मानती थी ये डीजी ਛੱਲੇ ਗੱਲ ਆ ਵੀਰੇ ਮਾੜੀ ਤਾ ਜ਼ਰੂਰ ਲੱਗ ਰਿਹਾ ਹੈ ਜਿਹੜੀ ਅੱਲਾ ਪੁੱਛ ਹਾਂਜੀ ਹਾਂਜੀ ਕੋਈ ਕਾਨੂੰਨੀ ਕਾਰਵਾਈ ਵਿੱਚ ਹੋ ਸਕਦਾ ਹੈ ਕਾਨੂੰਨੀ ਕਾਰਵਾਈ ਕਰਨੀ کا بھی جی